ਕਿ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਚੋਣਾਂ ਤੋਂ ਬਾਅਦ ਆਵਾਂਗੇ ਕਿਉਂਕਿ ਮਸਲਾ ਤਾਂ ਚੋਣਾਂ ਚ ਹੀ ਪਿਆ ਹੋਇਆ ਸੀ ਦੇਖੋ ਇਹ ਮਾਮਲਾ ਚੋਣਾਂ ਨਾਲ ਰਿਲੇਟਡ ਨਹੀਂ ਹੈਗਾ ਇਹ ਮਾਮਲਾ ਇੱਕ ਕਮੇਟੀ ਦੇ ਮਾਣ ਸਨਮਾਨ ਔਰ અપਮਾਨ ਦਾ ਮੁੱਦਾ ਹੈਗਾ ਆ ਚੋਣਾਂ ਤਾਂ ਆਉਂਦੀਆਂ ਆ ਜਾਂਦੀਆਂ ਆ ਲੇਕਿਨ ਚੋਣਾਂ ਦੇ ਵਿੱਚ ਕਿਉਂਕਿ ਸਮਾ ਚੋਣਾਂ ਦੇ ਸੀ ਜਦੋਂ ਇਹ ਸ਼ਬਦਾਵਲੀ ਵਰਤੀ ਗਈ ਹੈ ਸਰਦਾਰ ਬੂਟਾ ਸਿੰਘ ਜੀ ਬਾਰੇ ਔਰ ਉਹਨਾਂ ਨੂੰ ਦੇਖੋ ਇੰਨੇ ਪੜੇ ਲਿਖੇ ਸੀ 8 ਵਾਰ ਦੇ ਮੈਂਬਰ ਪਾਰਲੀਮੈਂਟ ਹੈ ਬੀਏ ਆਨਰਸ ਬੰਬੇ ਖਾਲਸਾ ਕਾਲਜ ਤੋਂ ਆ ਐਮਏ ਪੋਸਟ ਗ੍ਰੈਜੂਏਟ ਉਥੋਂ ਨੇ ਉਹਨਾਂ ਵੱਡੇ ਐਸਸੀ ਕਮਿਸ਼ਨ ਤੱਕ ਦੇ ਨੈਸ਼ਨਲ ਚੇਅਰਮੈਨ ਰਹਿ ਚੁੱਕੇ ਨੇ گورنر ਰਹਿ ਚੁੱਕੇ ਨੇ ਬਿਆਰ ਦੇ ਔਰ ਉਹਨਾਂ ਬਾਰੇ ਦਾ ਸ਼ਬਦਾਵਲੀ ਵਰਤਣੀ ਉਹ ਵੀ ਮੱਝਵੀ ਸਿੱਖ ਪਾਈਚਾਰੇ ਦਾ ਸ਼ਬਦਾਵਲੀ ਇਹਦਾ ਨਾਮ ਲੈ ਕੇ ਵਰਤੀ ਗਈ ਆ ਉਹਦੇ ਤੇ ਅਸੀਂ ਸੂਮੋਟੋ ਲਿਆ ਸੀ ਕਿਉਂਕਿ ਉਹਨਾਂ ਨੂੰ ਵਕੀਲ ਆਪਣਾ ਪੱਖ ਰੱਖਣ ਦਾ ਆਪਣੇ ਕੋਲੋਂ ਪੇਸ਼ੀ ਤੋਂ ਛੋਟ ਲੈਣ ਦਾ ਆਪਣਾ ਤਰੀਕ ਪਿੰਡ ਦਾ ਉਹਨਾਂ ਦਾ ਵੀ ਇਹ ਰਾਈਟ ਹੈਗਾ ਉਹਨੂੰ ਅਸੀਂ ਉਹਨੂੰ ਵਿਚਾਰਾਂਗੇ ਤੇ ਉਹ ਸਮਾਜ ਜਿਹੜਾ ਹੈ ਉਹ ਚੁਰਤ ਸਟੈਪ ਜਿਹੜੀ ਤੁਸੀਂ ਆਰਓ ਨੂੰ ਇੱਕ ਪੱਤਰ ਦੁਬਾਰਾ ਭੇਜਿਆ ਸੀਗਾ ਕਿ ਰਾਜਾ ਬੜੇ ਨੂੰ ਤੜੀਪਾਰ ਕਿਉਂ ਨਹੀਂ ਕੀਤਾ ਗਿਆ ਤਰੰਤਾਰਨ ਤੋਂ ਉਸ ਦਾ ਜਵਾਬ ਚਾਗਰ ਜਾ ਅਸੀਂ ਆਰਓ ਟਰਨਿੰਗ ਅਫੀਸਰ ਤਰੰਤਾਰਨ ਨੂੰ ਬੁਲਾਇਆ ਸੀ ਲੇਕਿਨ ਉਹ ਉਸ ਦਿਨ ਨਹੀਂ ਆਏ ਸੀ ਉਹਨਾਂ ਦੀ ਜਗ੍ਹਾ ਤੇ ਨੈਮਸੀਲਦਾਰ ਆਇਆ ਸੀ ਔਰ ਅਧੂਰੀ ਰਿਪੋਰਟ ਲੈ ਕੇ ਆਇਆ ਸੀ ਉਹਦੇ ਤੇ ਅਸੀਂ ਜਿਹੜਾ ਕਾਰਵਾਈ ਕਰਦੇ ਹੋਏ ਜਿਹੜੇ ਜ਼ਿਲ੍ਹਾ ਇਲੈਕਸ਼ਨ ਅਫੀਸਰ ਨਹੀਂ ਜਿਹੜੇ ਮੌਜੂਦਾ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਅਸੀਂ ਇਹ ਰਿਪੋਰਟ ਜਿਹੜੀ ਉਹਨਾਂ ਕੋਲੋਂ ਮੰਗੀ ਸੀਗੀ ਉਹਨਾਂ ਦਾ ਸਾਡੇ ਕੋਲ ਬਕਾਇਦਾ ਮੇਲ ਦੇ ਮਾਧਿਅਮ ਤੋਂ ਇਹ ਉਤਰ ਆਇਆ ਉਹਨਾਂ ਨੇ ਬੇਨਤੀ ਕੀਤੀ ਹੈ ਸੇਵਾ ਵਿਖੇ ਮਾਨਯੋਗ ਚੇਅਰਮੈਨ ਜੀ ਲਿਖ ਕੇ ਔਰ ਬੇਨਤੀ ਉਹਨਾਂ ਨੇ ਲਿਖੀ ਹੈ ਬੇਨਤੀ ਦੇ ਵਿੱਚ ਉਹਨਾਂ ਨੇ ਸਮਾਂ ਇਹ ਮੰਗਿਆ ਹੈ ਕਿ ਸਾਨੂੰ 6 ਤਰੀਕ ਚੋਣਾਂ ਚੱਲ ਰਹੀਆਂ ਆ ਚੋਣਾਂ ਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਲਿਖਿਆ ਕੰਮਕਾਰ ਹੁੰਦੇ ਨੇ ਕਿਰਪਾ ਕਰਕੇ ਸਾਨੂੰ 6 ਤਰੀਕ ਦੀ ਛੋੜ ਦਿੱਤੀ ਜਾਵੇ ਉਨ੍ਹਾਂ ਦੀ ਬੇਨਤੀ ਨੂੰ ਜ਼ਿਲ੍ਹਾ ਇਲੈਕਸ਼ਨ ਅਫਸਰ ਕਮ ਡਿਊਟੀ ਕਮਿਸ਼ਨਰ ਉਨ੍ਹਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਅਸੀਂ ਜਿਹੜਾ ਇਸ ਮਾਮਲੇ ਦੇ ਵਿੱਚ ਉਨ੍ਹਾਂ ਨੂੰ ਜਿਹੜੀ ਅੱਜ ਚਿੱਠੀ ਜਾਰੀ ਕੀਤੀ ਆ ਉਨ੍ਹਾਂ ਨੂੰ 17 ਤਰੀਕ ਦਾ ਚੋਣ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਜਿਹੜਾ ਨੈਕਸਟ ਵਰਕਿੰਗ ਡੇ ਆ ਉਹ ਅਸੀਂ ਦਿੱਤਾ 17 ਨਵੰਬਰ ਪਰ ਜਿਹੜਾ ਚੋਣ ਪ੍ਰਕਿਰਿਆ ਦੌਰਾਨ ਤੁਸੀਂ ਇਹਦੇ ਵਿੱਚ ਅਸੀਂ ਇਹਨਾਂ ਕੋਲੋਂ ਇਹ ਮੋਰਲ ਕੋਡ ਆਫ ਕੰਡਕਟ ਕੀ ਕਹਿੰਦਾ ਆ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਮੈਨੂਅਲਸ ਨੇ ਚਾਹੇ ਉਹ ਕੈਂਡੀਡੇਟ ਲਈ ਨੇ ਚਾਹੇ ਉਹ ਆਫੀਸਰਸ ਦੇ ਲਈ ਨੇ ਉਹ ਸਾਰੇ ਮੈਨੂਅਲ ਮੰਗਵਾਏ ਆ ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਮੈਨੂਅਲ ਜਿਹੜੇ ਆ ਇਹ ਉਮੀਦਵਾਰਾਂ ਨੂੰ ਦਿੱਤੇ ਜਾਂਦੇ ਆ ਅਫਸਰਾਂ ਨੂੰ ਦਿੱਤੇ ਜਾਂਦੇ ਆ ਚੋਣ ਪ੍ਰਕਿਰਿਆ ਤੋਂ ਬਾਅਦ ਨਾਲ ਹੀ ਜਮ੍ਹਾਂ ਕਰਾ ਲੈ ਜਾਂਦੇ ਆ ਸੋ ਅਸੀਂ ਇਹ ਸਾਰੀ ਇਸ ਪ੍ਰਕਿਰਿਆ ਇਹਨਾਂ ਕੋਲੋਂ ਡਾਕੂਮੈਂਟ ਦੇ ਵਿੱਚ ਰੂਰਲ ਬੁਕਾਂ ਸਮੇਤ ਮੰਗੀ ਆ ਔਰ ਸਾਨੂੰ ਉਮੀਦ ਹੈ ਕਿ ਇਹ ਜਿਹੜਾ 17 ਤਰੀਕ ਨੂੰ ਸਾਡੇ ਕੋਲ ਸਾਰੇ ਡਾਕੂਮੈਂਟ ਹੋਣਗੇ ਨਵੀਂ ਡਿਵੈਲਪਮੈਂਟ ਦੇ ਵਿੱਚ ਇੱਕ ਕਮਿਸ਼ਨ ਬਣੋਇ ਕੀਤਾ ਗਿਆ ਆ ਕਿ ਐਸਐਸਪੀ ਕਪੂਰਥਲਾ ਜਿਨ੍ਹਾਂ ਲਈ ਰਾਜਾ ਬੜਿੰਕੀ ਉੱਤੇ ਐਸ ਸੀ ਐਸਟੀ ਐਕਟ ਨੂੰ ਫਰੇਮ ਕੀਤਾ ਹੈ ਔਰ ਬੀ ਐਨ ਐਸ ਦੀਆਂ ਕੁਝ ਤਰ੍ਹਾਂ ਵਾਲ ਰਗੀਆਂ ਰਹੀਆਂ ਇਹ ਤੋਂ ਬਾਅਦ ਵੀ ਜਿਹੜੀ ਕਾਰਵਾਈ ਉਹਨਾਂ ਨੇ کیا ਕੀਤੀ ਅਗਲੇ 72 ਘੰਟਿਆਂ 'ਚ ਉਹਨਾਂ ਨੇ ਕਾ ਕਾਰਵਾਈ ਕੀਤੀ ਕਰਨਗੇ ਜਾਂ ਕੀਤੀ ਆ ਉਹਦੇ 'ਚੋ ਗ੍ਰਿਫਤਾਰੀ ਹੋ ਸਕਦੀ ਆ ਉਹਦੇ 'ਚੋ ਛਾਪੇਮਾਰੀ ਹੋ ਸਕਦੀ ਆ ਉਹਦੇ 'ਚ ਹੋਰ ਕਿਆ-ਕਿਆ ਕੀਤਾ ਉਹਨਾਂ ਨੇ ਉਹ ਸਾਰੀ ਰਿਪੋਰਟ ਅਸੀਂ 10 ਨਵੰਬਰ ਨੂੰ ਜਿਹੜਾ ਵਰਕਿੰਗ ਡੇ ਕੱਲ ਤੋਂ ਬਾਅਦ ਦਾ ਜਿਹੜਾ ਵਰਕਿੰਗ ਡੇ ਆ ਉਹਦੇ 'ਚ ਮੰਗੀ ਆ ਔਰ ਅਸੀਂ ਚੌਹੇ ਆ ਪੰਜਾਬ ਦੇ ਵਿੱਚ ਮਾਨ ਸਨਮਾਨ ਖਾਸ ਤੌਰ ਤੇ ਸੁੱਚੀ ਜਾਤੀ ਵਰਗਾਂ ਦਾ ਉਹਨਾਂ ਨੂੰ ਲੈ ਕੇ ਕੋਈ ਵੀ ਪੋਲੀਟੀਕਲ ਪਾਰਟੀ ਕੋਈ ਵੀ ਲੀਡਰ ਕੋਈ ਵੀ ਹੋਰ ਸਮਾਜਿਕ ਜੱਤੇਬੰਦੀ ਇਹੋ ਜਿਹਾ ਗਲਤ ਪ੍ਰਚਾਰ ਨਾ ਕਰੇ ਅਸਾ ਮਰਹੂਮ ਗ੍ਰਹਿ ਮੰਤਰੀ ਮਾਨਜੋਗ ਸਰਦਾਰ ਬੂਟਾ ਸਿੰਘ ਜੀ ਬਾਰੇ ਜੋ ਕਾਂਗਰਸ ਪੰਜਾਬ ਪ੍ਰਦੇਸ਼ ਕਮੇਟੀ ਦੇ ਸੂਬਾ ਪ੍ਰਧਾਨ ਸ਼੍ਰੀ ਰਾਜਾ ਬੜਿੰਗ ਜੀ ਅਮਰਿੰਦਰ ਸਿੰਘ ਬਰਾੜ ਸਾਹਿਬ ਵੱਲੋਂ ਜੋ ਅ ਅ ਅ ਅਪੱਧੀ ਸ਼ਬਦਾਵਲੀ ਵਰਤੀ ਗਈ ਆ ਜੋ ਅਸਨਮਾਨਜਨਕ ਸ਼ਬਦਾਵਲੀ ਵਰਤੀ ਗਈ ਆ ਉਹਨੂੰ ਲੈ ਕੇ ਅਸੀਂ ਸ਼ੂ ਮਟੋ ਲਿਆ ਸੀਗਾ ਔਰ ਉਹਦੇ ਤੇ ਅੱਜ ਉਹਨਾਂ ਦੀ ਪੇਸ਼ੀ ਸੀ ਨਿੱਜੀ ਤੌਰ ਤੇ ਅਸੀਂ ਅ ਰਾਜਾ ਬੜਿੰਗ ਜੀ ਨੂੰ ਇੱਥੇ ਪੇਸ਼ ਹੋਣ ਦਾ ਸਮਾਂ ਦਿੱਤਾ ਸੀ ਉਹਦੇ ਤੇ ਉਹਨਾਂ ਦੇ ਵਕੀਲ ਅਰਸ਼ਦੀਪ ਖੜਿਆਲ ਜੀ ਜੋ ਹੈ ਉਹ ਪੇਸ਼ ਹੋਏ ਆ ਉਹ ਸਾਨੂੰ ਇਹ ਪੱਤਰ ਦੇ ਕੇ ਗਏ ਆ ਕਿ ਉਹਨਾਂ ਉਹ ਚੋਣ ਅ ਜਾਬਤੇ ਤੋਂ ਬਾਅਦ ਉਹ ਚੋਣ ਜਿਹੜੀ ਬਾਈ ਇਲੈਕਸ਼ਨ ਜਿਹੜੀ ਤਰਨਤਾਰਨ ਹੋ ਰਹੀ ਆ ਉਸ ਤੋਂ ਬਾਅਦ ਉਹ ਪੇਸ਼ ਹੋਣਗੇ ਵਕੀਲ ਸਾਹਿਬ ਜਿਹੜੇ ਕਿ ਸਵੇਰੇ ਕਿਉਂਕਿ ਅੱਜ ਦੋ ਵਾਰੀ ਉਹਨਾਂ ਦੀ ਤਰੀਕ ਪਈ ਆ ਸਵੇਰੇ ਉਹ ਜਦੋਂ ਪੱਤਰ ਲੈ ਕੇ ਆਏ ਸੀ ਤੋਂ ਆਪਣੇ ਨਾਲ ਬਕਾਲਤਨਾਮਾ ਨਹੀਂ ਸੀ ਲੈ ਕੇ ਆਏ ਅਸੀਂ ਉਹਨਾਂ ਨੂੰ 3 ਵਜੇ ਦੂਜੀ ਸਮਾਂ ਦਿੱਤਾ ਸੀਗਾ ਪੇਸ਼ ਕਰਨ ਦਾ ਅੱਜ ਉਹ 3 ਵਜੇ ਆਪਣਾ ਬਕਾਲਤਨਾਮਾ ਲੈ ਕੇ ਆਈ ਪੇਸ਼ ਹੋਈ ਆ ਤੁਹਾਡੀ ਗੱਲ ਹੈ ਜੇ ਉੱਥੇ ਪੇਸ਼ ਤੇ ਵੀ ਆਉਣੇ ਤੁਸੀਂ ਸੈਟੀਸਫਾਈ ਹੋਗੇ ਮਤਲਬ ਤੁਸੀਂ ਕਹਿੰਦੇ ਸੀ ਕਿ ਉਹਨੂੰ ਖੁਦ ਆਉਣ ਲਈ ਕਹ ਅਸੀਂ ਐਪਲੀਕੇਸ਼ਨ ਨੂੰ ਦਿੱਤੀ ਹੈ ਵੀ ਸਰਦਾਰ ਅਮਰਿੰਦਰ ਸਿੰਘ ਰਾਜਵੜਿੰਗ ਸਾਹਿਬ ਪੋਸਟ ਤਰਨਤਾਰਨ ਬਾਈ ਇਲੈਕਸ਼ਨ ਪੇਸ਼ ਹੋ। ਆਈ ਵਾਸ ਸੁਪੋਜ਼ ਟੂ ਅਪੀਅਰ ਅਨਐਸ ਵੀ ਹੈਵ ਮੈਂ ਅਪੀਅਰ ਹੋਇਆ। ਅਸੀਂ ਐਪਲੀਕੇਸ਼ਨ ਮੂਵ ਕਰਤੀ ਤੇ ਉਸ ਤੋਂ ਬਾਅਦ ਦੂਜੀ ਵਾਰ ਮੈਂ ਆਇਆ ਸੀਗਾ ਅਥਾਰਟੀ ਲੈਟਰ ਦੇਣ ਲਈ ਜੋ ਉਹਨਾਂ ਨੇ ਕਿਹਾ ਸੀ ਕਿ ਫੋਰਮ 3 ਪੀਐਮ ਐਟਸ ਟੂ ਬੀ ਸਬਮਿਟਡ ਉਸ ਨੂੰ ਸਬਮਿਟ ਕਰਤਾ। ਦੈਟਸ ਆਲ। ਜਿਹੜਾ ਉਹਨਾਂ ਤੋਂ ਪੱਕਾ ਪੁੱਛਿਆ ਗਿਆ ਸੀ ਉਹਨਾਂ ਨੇ ਕੋਈ ਜਵਾਬ ਭੇਜਿਆ ਉਹਦੇ ਵਿੱਚ ਜਿਹੜੇ ਮੈਂ ਤੇ ਐਪਲੀਕੇਸ਼ਨ ਲੱਗੀ। ਅੱਜ ਤੱਕ ਐਜ਼ ਆਫ ਟੂਡੇ ਸਾਡਾ ਆਬਜੈਕਟਿਵ ਵਾਸ ਓਨਲੀ ਟੂ ਕਨਵੇ ਟ ਕੀ ਵਿਡਿੰਗ ਸਾਹਿਬ ਤਰਨਤਾਰਨ ਬਾਈ ਇਲੈਕਸ਼ਨ ਤੋਂ ਬਾਅਦ ਪੇਸ਼ ਹੋਵਗੇ that is pretty much ਉਹਨਾਂ ਨੇ ਸੈਪਟ ਕਰ ਲਿਆ ਕਿਉਂਕਿ ਇਹ ਜਿਹੜੀ ਚਿੱਠੀ ਭੇਜੀ ਆ ਅਸੀਂ ਸਬਮਿਟ ਕਰਤਾ ਉਹਦੇ ਚ ਇਹਨਾਂ ਨੇ ਕਿਹਾ ਸੀਗਾ ਕਿ ਤੜੀ ਪਾਰ ਕੀਤਾ ਜਾਂਦਾ ਰਾਜਾ ਆਪਣੇ ਨੂੰ ਜੀ ਅਸੀਂ ਸਬਮਿਟ ਕਰਤਾ that is under consideration ਬਾਕੀ ਉਹਤੇ ਕੀ ਇਹਨਾਂ ਦਾ opinion ਹੈ